ਸਤਿਗੁਰ ਨੇ ਜਿਹੜੇ ਰਾਜਪੂਤਾਂ ਦਾ ਰਾਜ ਘਰਾਣੇ ਵਾਲੇ ਨਾਂ ਸੀ ਸਿੰਘ ਤੇ ਕੌਰ, ਉਹ ਚੱਕ ਕੇ ਆਪਣੇ ਸਿੰਘਾਂ ਨਾਲ ਜੋੜਤੇ ਵੀ ਤੁਸੀਂ ਵੀ ਅੱਜ ਤੋਂ ਰਾਜ ਘਰਾਣੇ ਦੇ ਹੋ ਗਏ ਆ। ਗੁਰੂ ਹਰਗੋਬਿੰਦ ਸਾਹਿਬ ਦੀ ਸਰੀਰਕ ਹਯਾਤੀ ਦੇ ਵਿੱਚ ਜਦੋਂ ਸਰੀਰਕ ਤੌਰ ਤੇ ਦੁਨੀਆ 'ਚ ਵਿਚਰ ਰਹੇ ਸੀਗੇ, ਉਹਨਾਂ ਦੇ ਦੋ ਪੁੱਤਰ ਅਕਾਲ ਚਲਾਣਾ ਕਰ ਚੁੱਕੇ ਸੀ, ਬਾਬਾ ਗੁਰਦਿੱਤਾ ਜੀ ਵੀ, ਬਾਬਾ ਅਟਲ ਰਾਏ ਸਾਹਿਬ ਵੀ।
ਕਰਤਾਰਪੁਰ ਸਾਹਿਬ ਤਾਂ ਗੁਰੂ ਸਾਹਿਬ ਉਹਨਾਂ ਨੇ ਵਸਾਇਆ ਹੈ ਨਾ ਜੀ?
ਵਸਾਇਆ ਸੀ। ਹਾਂਜੀ।
ਇਹ ਇਹਨਾਂ ਨੇ ਨਹੀਂ ਫਿਰ ਵਸਾਇਆ ਹੈ ਨਾ ਜੀ?
ਕੀਰਤਪੁਰ ਵੀ ਗੁਰੂ ਸਾਹਿਬ ਨੇ ਵਸਾਇਆ ਸੀ।
ਅੱਛਾ, ਪਹਿਲਾਂ।
ਬਿਲਕੁਲ, ਕੀਰਤਪੁਰ ਬਾਅਦ ਚ ਵਸਾਇਆ ਕਰਤਾਰਪੁਰ ਤੋਂ। ਪੀਰ ਬੁੱਢਨ ਸ਼ਾਹ ਇਸ ਕਰਨੀ ਦਾ ਪੀਰ ਸੀਗਾ, ਆਖਿਆ ਜਾਂਦਾ ਆ ਉਹਦਾ ਸਾਖੀ ਜੋੜ ਕੇ ਕਿ ਉਹਦੀਆਂ ਬੱਕਰੀਆਂ ਨੂੰ ਸ਼ੇਰ ਚਾਰਦਾ ਹੁੰਦਾ ਸੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Gur Itihas Bill TV UK Gurbani ਉੱਪਰ, ਔਰ ਮੈਂ ਹਾਂ Bill Kooner, ਔਰ ਸਾਡਾ ਇਹ ਲੜੀਵਾਰ ਪ੍ਰੋਗਰਾਮ ਚੱਲ ਰਿਹਾ ਆ ਭਾਈ ਸਾਹਿਬ ਰਣਜੀਤ ਸਿੰਘ ਰਾਣਾ ਜੀ ਉਹਨਾਂ ਦੇ ਨਾਲ। ਉਹ ਸਾਨੂੰ Guru Tegh Bahadur Ji ਮਹਾਰਾਜ ਦੇ ਇਤਿਹਾਸ ਦੇ ਬਾਰੇ ਦੱਸ ਰਹੇ ਹਨ, ਕਿਉਂਕਿ ਇਸ ਸਾਲ ਗੁਰੂ ਸਾਹਿਬ ਦੀ 350 ਸਾਲਾ Shaheedi Divas ਨੂੰ ਸਮਰਪਿਤ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਔਰ ਹੁਣ ਤੱਕ ਸਾਨੂੰ ਭਾਈ ਸਾਹਿਬ ਨੇ ਦੱਸਿਆ ਸੀ ਕਿ ਕਿਸ ਤਰ੍ਹਾਂ ਜਦੋਂ ਮਹਾਰਾਜ ਜੀ ਗੋਲਡਨ ਟੈਂਪਲ ਹਰਮੰਦਰ ਸਾਹਿਬ ਆਏ ਤੇ ਦਰਵਾਜ਼ੇ ਉਹਨਾਂ ਲਈ ਬੰਦ ਕਰ ਦਿੱਤੇ ਗਏ, ਤੇ ਫਿਰ ਉਹਨਾਂ ਨੇ ਉੱਥੇ ਉਡੀਕ ਕੀਤੀ। ਉਸ ਤੋਂ ਬਾਅਦ ਬੀਬੀਆਂ ਉਹਨਾਂ ਨੂੰ ਬਲਾ ਪਿੰਡ ਲੈ ਗਈਆਂ ਔਰ ਬਲੇ ਪਿੰਡ ਬੀਬੀਆਂ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਔਰ ਸਭ ਤੋਂ ਪਹਿਲਾਂ ਇਸ ਤੋਂ ਅੱਗੇ ਆਪਾਂ ਹੁਣ ਤੁਰੀਏ, ਸਭ ਤੋਂ ਪਹਿਲਾਂ ਭਾਈ ਸਾਹਿਬ ਦਾ ਇੱਕ ਵਾਰੀ ਫੇਰ ਸਵਾਗਤ ਕਰਦੇ ਹਾਂ। ਭਾਜੀ ਬਹੁਤ ਬਹੁਤ ਸਤਿ ਸ੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਧੰਨਵਾਦ ਕਰਨਾ ਬਣਦਾ ਜਿਹੜੇ ਤੁਸੀਂ Gur Itihas ਦੇ ਨਾਲ ਲੋਕਾਂ ਨੂੰ ਜੋੜ ਰਹੇ, ਮੈਨੂੰ ਵੀ ਜੋੜ ਰਹੇ।
ਨਹੀਂ ਭਾਈ ਸਾਹਿਬ, ਤੁਹਾਡਾ ਬਹੁਤ ਕੀਮਤੀ ਟਾਈਮ ਆ, ਔਰ ਤੁਸੀਂ ਸਾਨੂੰ ਜਦੋਂ ਅਸੀਂ ਤੁਹਾਨੂੰ ਟਾਈਮ ਦਿੰਦੇ ਹਾਂ ਤੁਸੀਂ ਆਉਂਦੇ ਆ ਔਰ ਸੰਗਤਾਂ ਨੂੰ Gur Itihas ਦੇ ਨਾਲ ਜੋੜਦੇ ਆ। ਇਹਦੇ ਲਈ ਬਹੁਤ ਬਹੁਤ ਸ਼ੁਕਰੀਆ ਇੱਕ ਵਾਰ ਫਿਰ ਤੁਹਾਡਾ। ਔਰ ਜਿਸ ਤਰ੍ਹਾਂ ਆਪਾਂ ਉਸ ਦਿਨ ਪਿਛਲੇ ਐਪੀਸੋਡ ਵਿੱਚ ਪਹੁੰਚੇ ਸੀ ਪਿੰਡ ਬਲਾ, ਤੇ ਉਸ ਤੋਂ ਅੱਗੇ ਦਾ ਇਤਿਹਾਸ ਫਿਰ ਮੈਂ ਚਾਹੁੰਦਾ ਕਿ ਤੁਸੀਂ ਤੋਰੋ ਔਰ ਸਾਨੂੰ ਦੱਸੋ ਕਿ ਗੁਰੂ ਸਾਹਿਬ ਫਿਰ ਉੱਥੋਂ ਕਿੱਧਰ ਨੂੰ ਗਏ ਵਾਪਸ।
ਵਲੇ ਪਿੰਡ ਤੋਂ ਸਾਹਿਬ ਸ੍ਰੀ Guru Tegh Bahadur Ji ਬਕਾਲੇ ਵੱਲ ਨੂੰ ਮੁੜ ਗਏ।
ਅੱਛਾ ਜੀ, ਵਾਪਸ ਫਿਰ।
ਬਿਲਕੁਲ, ਮਾਝੇ ਦੇ ਕੁਝ ਹੋਰ ਪਿੰਡਾਂ 'ਚੋਂ ਹੁੰਦੇ ਹੋਏ ਬਕਾਲੇ ਤੋਂ ਆਏ ਸੀ। ਹਰਮੰਦਰ ਸਾਹਿਬ ਦੀ ਖਾਸ ਤੌਰ ਤੇ ਨਤਮਸਤਕ ਹੋਣ ਆਏ ਸੀ ਦਰਬਾਰ ਸਾਹਿਬ ਦੇ ਵਿੱਚ। ਤੇ ਚਲੋ ਉਹ ਆਪਣਾ ਇਤਿਹਾਸ ਜਾਣ ਲਿਆ। ਦਰਸ਼ਨ ਡਿਉਢੀ ਦੇ ਦਰਵਾਜ਼ੇ ਬੰਦ ਹੋ ਗਏ ਤੇ ਸਤਿਗੁਰੂ ਜੀ ਫਿਰ ਵਲੇ ਪਿੰਡ ਤੋਂ ਤੇ ਮਾਝੇ ਦੇ ਕੁਝ ਹੋਰ ਪਿੰਡਾਂ ਤੋਂ ਹੁੰਦੇ ਹੋਏ ਬਕਾਲੇ ਵਾਪਸ ਮੁੜ ਗਏ। ਔਰ ਬਕਾਲੇ ਪਰਿਵਾਰ ਛੱਡ ਕੇ ਆਏ ਸੀ, ਨਾਲ ਨਹੀਂ ਸੀ ਲੈ ਕੇ ਆਏ ਬਕਾਲੇ ਜਾ ਕੇ ਕਿਉਂਕਿ ਲੰਮੇ ਟਾਈਮ ਤੋਂ ਉੱਥੇ ਰਹੇ ਸੀ, ਉਹਨਾਂ ਤੇ ਉੱਤੇ ਗੋਲੀ ਉੱਥੇ ਚੱਲੀ ਸੀਗੀ।
ਜੀ।
ਸੋ ਸੰਗਤਾਂ ਜਿਹੜੀਆਂ ਸੀ, ਜਿਨ੍ਹਾਂ ਦਾ ਪਿਆਰ ਸੀਗਾ, ਜਿਹੜੀਆਂ ਬਕਾਲੇ ਦੀਆਂ ਸੰਗਤਾਂ ਫਿਕਰਮੰਦ ਸੀਗੀਆਂ, ਉਹਨਾਂ ਨੂੰ ਹੌਸਲਾ ਵੀ ਦੇਣਾ ਸੀਗਾ ਵੀ ਜੋ ਬੀਤ ਗਿਆ ਸੋ ਬੀਤ ਗਿਆ, ਏਡੀ ਵੱਡੀ ਗੱਲ ਨਹੀਂ।
ਜੀ।
ਬਕਾਲੇ ਜਾ ਕੇ ਪਰਿਵਾਰ ਨੂੰ ਮਿਲੇ ਤੇ ਫਿਰ ਬਕਾਲੇ ਤੋਂ ਉਹਨਾਂ ਦਾ ਅਗਲਾ ਪੜਾਅ ਜਿਹੜਾ ਸੀਗਾ, ਉਹਨਾਂ ਨੇ ਕਰਤਾਰਪੁਰ ਵਾਪਸ ਆਏ, ਜਲੰਧਰ ਵਾਲੇ ਕਰਤਾਰਪੁਰ।
ਅੱਛਾ ਜੀ, ਫਿਰ ਵਾਪਸ ਕਰਤਾਰਪੁਰ ਸਾਹਿਬ ਆ ਗਏ।
ਜਲੰਧਰ ਵਾਲੇ ਕਰਤਾਰਪੁਰ ਵਾਪਸ ਆ ਗਏ। ਉੱਥੇ ਜਾਣ ਦਾ ਇੱਕ ਮਕਸਦ ਸੀ ਕਿ ਬਕਾਲੇ ਤੋਂ ਜਦੋਂ ਧੀਰਮਲ ਦਾ ਡੇਰਾ ਉਖਾੜ ਦਿੱਤਾ ਗਿਆ, ਉਹ ਜਾ ਕੇ ਕਰਤਾਰਪੁਰ ਬੈਠ ਗਿਆ, ਕਿਉਂਕਿ ਉਹਨੇ ਸ਼ਹਿਰ ਤੇ ਕਬਜ਼ਾ ਕੀਤਾ ਸੀ। ਇਹ ਸ਼ਹਿਰ ਗੁਰੂ ਅਰਜਨ ਦੇਵ ਸਾਹਿਬ ਨੇ ਵਸਾਇਆ ਸੀਗਾ, ਆਪਾਂ ਪਿਛਲੇ ਦੀ ਗੱਲ ਕਰ ਚੁੱਕੇ ਹਾਂ।
ਜੀ।
ਤੇ ਉੱਥੇ ਜਦੋਂ ਗੁਰੂ ਅਰਜਨ ਦੇਵ ਨੇ ਵਸਾਇਆ ਸੀ ਤੇ ਗੁਰੂ ਘਰ ਦੇ ਸ਼ਰਧਾਲੂ ਸੀ ਸਾਰੇ, ਇੱਥੋਂ ਤੱਕ ਕਿ Guru Tegh Bahadur Ji ਦਾ ਜਿਹੜਾ ਸਹੁਰਾ ਪਰਿਵਾਰ ਉਹ ਵੀ ਉੱਥੇ ਬੈਠਾ ਸੀ।
ਅੱਛਾ ਜੀ।
ਆਨੰਦ ਕਾਰਜ ਕਰਤਾਰਪੁਰ 'ਚ ਹੋਇਆ ਸੀ ਨਾ, ਉੱਥੇ ਹੀ ਬੈਠੇ ਸੀ, ਪਰਿਵਾਰ ਉੱਥੇ ਬੈਠਾ ਸੀਗਾ।
ਹਾਂਜੀ, ਓਬਵੀਅਸਲੀ ਉਹ ਤਾਂ ਉੱਥੇ ਹੀ ਹੋਏ। ਹਾਂਜੀ।
ਮਾਤਾ ਗੁਜਰੀ ਦੇ ਭਤੀਜੇ ਉੱਥੇ ਸੀ, ਬਾਕੀ ਪਰਿਵਾਰ ਉੱਥੇ ਸੀਗਾ ਸਾਰੇ। ਬੇਸ਼ੱਕ ਲੰਮਾ ਸਮਾਂ ਪੈ ਗਿਆ ਸੀ ਉਦੋਂ ਤੱਕ, ਆਨੰਦ ਕਾਰਜ ਤੋਂ ਲੈ ਕੇ ਉਸ ਸਮੇਂ ਤੱਕ 30 ਸਾਲ ਦਾ ਸਮਾਂ ਹੋ ਗਿਆ ਸੀ, ਪਰ ਪਰਿਵਾਰ ਤਾਂ ਉੱਥੇ ਹੀ ਸੀ ਨਾ, ਭਤੀਜੇ ਉੱਥੇ ਸੀ, ਸਾਰੇ ਉੱਥੇ ਸੀ। ਸੋ ਉਹਨਾਂ ਦੇ ਸੱਦੇ ਦੇ ਉੱਤੇ ਕਿ ਧੀਰਮਲ ਗੁਰੂ ਘਰ ਦੇ ਖਿਲਾਫ ਨਾ ਕੋਈ ਪ੍ਰਚਾਰ ਕਰੇ ਜਾਂ ਉਹਨਾਂ ਦੇ ਖਿਲਾਫ ਨਾ ਕੋਈ ਪ੍ਰਚਾਰ ਕਰੇ, ਆਪਣੀ ਗੱਦੀ ਦੇ ਹੱਕ 'ਚ ਨਾ ਪ੍ਰਚਾਰ ਕਰੇ, ਉਸ ਸੱਦਾ ਸੀਗਾ ਤੇ ਕਰਤਾਰਪੁਰ ਪਹੁੰਚ ਗਿਆ Guru Tegh Bahadur Ji ਪਰਿਵਾਰ ਸਮੇਤ। ਮਾਤਾ ਨਾਨਕੀ ਜੀ ਨਾਲ ਨੇ, ਉਹਨਾਂ ਦੇ ਮਾਤਾ ਜੀ, ਔਰ ਨਾਲ ਮਾਤਾ ਗੁਜਰੀ ਜੀ ਨੇ ਉਹਨਾਂ ਦੇ ਮਹਿਲ, ਨਾਲ ਹੋਰ ਸਿੱਖ ਨੇ। ਕਰਤਾਰਪੁਰ ਜਾ ਕੇ ਕੁਛ ਦਿਨ ਰਹੇ, ਜਿਹੜਾ ਗੁਰਮਤਿ ਦਾ ਸਹੀ ਪ੍ਰਚਾਰ ਉਹ ਕੀਤਾ। ਤੇ ਧੀਰਮਲ ਨੂੰ ਜਦੋਂ ਪਤਾ ਲੱਗਾ ਵੀ ਗੁਰੂ ਤੇਗ ਬਹਾਦਰ ਆਏ, ਤੇ ਚੁੱਪ ਕੇ ਚੱਕ ਕੇ ਫਿਰ ਬਕਾਲੇ ਨੂੰ ਤੁਰ ਪਿਆ, ਵੀ ਬਕਾਲਾ ਛੱਡੇ ਤੇ ਬਕਾਲੇ ਤੁਰ ਪਿਆ।
ਅੱਛਾ ਜੀ, ਮਤਲਬ ਉਹਨਾਂ ਨੂੰ ਫੇਸ ਨਹੀਂ ਕਰਨਾ ਚਾਹੁੰਦਾ ਸੀ।
ਉਹਨਾਂ ਨੂੰ ਫੇਸ ਨਹੀਂ ਕਰਨਾ ਚਾਹੁੰਦਾ, ਵੱਡੀ ਗਲਤੀ ਏਡੀ ਵੱਡੀ ਕਰ ਚੁੱਕਾ ਸੀਗਾ।
ਜੀ ਜੀ।
ਸੂਰਜ ਜਦੋਂ ਚੜ੍ਹਦਾ ਨਾ ਤੇ ਫਿਰ ਉੱਲੂ ਜਿਹੜਾ ਉੱਥੋਂ ਭੱਜਦਾ, ਉਹਨੂੰ ਸੂਰਜ ਦੀ ਰੋਸ਼ਨੀ ਦਿਸਦਾ ਨਹੀਂ, ਉੱਥੋਂ ਭੱਜਿਆ।
ਬਿਲਕੁਲ ਬਿਲਕੁਲ।
ਪਹਿਲਾਂ ਬਕਾਲੇ ਤੋਂ ਭੱਜਿਆ ਸੀ, ਹੁਣ ਕਰਤਾਰਪੁਰ ਤੋਂ ਫਿਰ ਬਕਾਲੇ ਭੱਜ ਗਿਆ। ਉਹਦੇ ਸਹੁਰੇ ਸੀ, ਆਪਾਂ ਦੱਸਿਆ ਸੀ ਉੱਥੇ, ਯਾਨੀ ਕਿ ਉਹਦੀ ਕਾਫੀ ਠਾਠ ਬਣੇ ਹੋਏ ਸੀਗੇ ਉਦੋਂ।
ਹਾਂਜੀ।
ਤੇ ਗੁਰੂ ਤੇਗ ਬਹਾਦਰ ਕੁਛ ਦਿਨ ਰਹੇ ਕਰਤਾਰਪੁਰ, ਗੁਰਮਤਿ ਦਾ ਪ੍ਰਚਾਰ ਕੀਤਾ ਤੇ ਉਹਨਾਂ ਨੂੰ ਸੱਦਾ ਆ ਗਿਆ ਮਾਤਾ ਕ੍ਰਿਸ਼ਨ ਕੌਰ ਜੀ ਦਾ।
ਅੱਛਾ ਜੀ।
ਮਾਤਾ ਕ੍ਰਿਸ਼ਨ ਕੌਰ ਜੀ ਗੁਰੂ ਹਰਰਾਏ ਸਾਹਿਬ ਜੀ ਦੇ ਜਿਹੜੇ ਮਹਿਲ ਸੀਗੇ, ਉਹਨਾਂ ਦਾ ਨਾਮ ਮਾਤਾ ਕ੍ਰਿਸ਼ਨ ਕੌਰ ਸੀਗਾ। ਕਿਉਂਕਿ ਇੱਥੋਂ ਮੈਂ ਇੱਕ ਗੱਲ ਹੋਰ ਕਹਿ ਦਿਆਂ ਕਿ ਕੌਰ ਨਾਂ ਅੰਮ੍ਰਿਤ ਛਕਣ ਤੋਂ ਪਹਿਲਾਂ ਵੀ ਵਰਤਿਆ ਜਾਂਦਾ ਸੀ।
ਅੱਛਾ।
ਆਮ ਤੌਰ ਤੇ ਪੰਜਾਬ ਦਾ ਨਹੀਂ ਸੀ ਇਹ ਨਾਂ, ਇਹ ਰਾਜਪੂਤਾਂ ਦੇ ਵਿੱਚ ਆਮ ਤੌਰ ਤੇ ਵਰਤਿਆ ਜਾਂਦਾ ਹੁੰਦਾ ਸੀ।
ਅੱਛਾ ਜੀ। ਜੀ ਜੀ।
ਰਾਣਾ ਸੰਗਰਾਮ ਸਿੰਘ, ਮਹਾਰਾਣਾ
ਹਾਂਜੀ।
ਪ੍ਰਤਾਪ ਜਿਹੜਾ ਸੀ ਨਾ, ਉਹਦੇ ਦਾਦੇ ਦਾ ਨਾਂ ਸੀ ਰਾਣਾ ਸੰਗਰਾਮ ਸਿੰਘ।
ਹਾਂ ਹਾਂਜੀ। ਸੰਗਰਾਮ ਸਿੰਘ।
ਉਹਦਾ ਛੋਟਾ ਨਾਂ ਜਿਹੜਾ ਰਾਣਾ ਸੰਘਾ ਕਹਿ ਕੇ ਯਾਦ ਕੀਤਾ ਜਾਂਦਾ ਆ, ਰਾਣਾ ਸੰਘਾ।
ਰਾਣਾ ਸਾਂਗਾ, ਹਾਂਜੀ ਹਾਂਜੀ, ਰਾਣਾ ਸਾਂਗਾ, ਹਾਂਜੀ।
ਰਾਣਾ ਸੰਘਾ ਦੇ ਪੁੱਤਰ ਦਾ ਨਾਂ ਉਦੇ ਸਿੰਘ ਸੀ, ਯਾਨੀ ਕਿ ਮਹਾਰਾਣਾ ਪ੍ਰਤਾਪ ਦੇ ਪਿਤਾ ਦਾ ਨਾਂ ਉਦੇ ਸਿੰਘ ਸੀਗਾ।
ਉਦੇ ਸਿੰਘ ਸੀ।
ਮਹਾਰਾਣਾ ਪ੍ਰਤਾਪ ਦਾ ਨਾਂ ਪ੍ਰਤਾਪ ਸਿੰਘ ਸੀ ਮਹਾਰਾਣਾ।
ਜੀ।
ਸੋ ਰਾਜਪੂਤਾਂ ਦੇ ਵਿੱਚ ਜੈ ਸਿੰਘ, ਗੁਰੂ ਤੇਗ ਬਹਾਦਰ ਆਪਾਂ ਜ਼ਿਕਰ ਵੀ ਕੀਤਾ ਪਹਿਲਾਂ, ਅੰਮ੍ਰਿਤ ਨਹੀਂ ਛਕੇ ਸੀ।
ਹਾਂਜੀ, ਉਹ ਸੀਗੇ, ਹਾਂਜੀ ਹਾਂਜੀ ਹਾਂਜੀ।
ਰਾਜਪੂਤਾਂ ਦੇ ਜਿਹੜੇ ਰਾਜ ਘਰਾਣੇ ਵਾਲੇ ਲੋਕ ਸੀ, ਜਿਹੜੇ ਰਾਜਕੁਮਾਰ ਹੁੰਦੇ ਸੀ, ਉਹਨਾਂ ਦੇ ਨਾਂ ਨਾਲ ਸਿੰਘ ਲੱਗਦਾ ਸੀਗਾ।
ਹਾਂਜੀ, ਸਿੰਘ ਲੱਗਦਾ ਸੀ।
ਜਿਹੜੀਆਂ ਰਾਜਕੁਮਾਰੀਆਂ ਹੁੰਦੀਆਂ ਸੀ, ਉਹਨਾਂ ਦੇ ਨਾਲ ਨਾਲ ਕੌਰ ਲੱਗਦਾ ਸੀ।
ਕੌਰ ਲੱਗਦਾ
ਤੇ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ, ਹਿੰਦੁਸਤਾਨ ਦੀ ਸਭ ਤੋਂ ਬਹਾਦਰ ਕੌਮ ਰਾਜਪੂਤ ਗਿਣੇ ਜਾਂਦੇ ਸੀ। ਉਹ ਰਾਜਪੂਤਾਂ ਦੇ ਵਿੱਚ ਸਭ ਤੋਂ ਬਹਾਦਰ ਉਹ ਜਿਹੜੇ ਰਾਜ ਘਰਾਣਿਆਂ 'ਚ ਬੈਠੇ ਸੀਗੇ, ਸਿੰਘ ਤੇ ਕੌਰ।
ਜੀ।
ਸਤਿਗੁਰ ਨੇ ਜਿਹੜੇ ਰਾਜਪੂਤਾਂ ਦਾ ਰਾਜ ਘਰਾਣੇ ਵਾਲੇ ਨਾਂ ਸੀ ਸਿੰਘ ਤੇ ਕੌਰ, ਉਹ ਚੱਕ ਕੇ ਆਪਣੇ ਸਿੰਘਾਂ ਨਾਲ ਜੋੜਤੇ ਵੀ ਤੁਸੀਂ ਵੀ ਅੱਜ ਤੋਂ ਰਾਜ ਘਰਾਣੇ ਦੇ ਹੋ ਗਏ ਆ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਉਹ ਨਾਂ ਹੈ ਹਿੰਦੁਸਤਾਨ ਦੀ ਚਲਦੀ ਭਾਰਤ ਦੀ ਪੁਰਾਣੀ ਸਨਾਤਨੀ ਪਰੰਪਰਾ ਹੀ ਸੀ ਸਿੰਘ ਤੇ ਕੌਰ ਦੀ, ਪਰ ਸਤਿਗੁਰ ਨੇ ਉਹਨੂੰ ਅਡਾਪਟ ਕਰ ਲਿਆ ਸਿੰਘ ਤੇ ਕੌਰ ਦੇ ਤੌਰ ਤੇ।
ਸਿੰਘ ਤੇ
ਇਸ ਕਰਕੇ ਮੈਂ ਕਲੈਰੀ ਤਾਂ ਕਰਤਾ ਵੀ ਕਿਤੇ ਇਹ ਨਾ ਸਮਝੇ ਵੀ।
ਇਹ ਬਹੁਤ ਬਹੁਤ ਸ਼ੁਕਰੀਆ ਤੁਹਾਡੇ ਲਈ ਇਹ ਚੀਜ਼ ਤੁਸੀਂ ਕਲੈਰੀਫਾਈ ਕੀਤੀ ਆ।
ਹਾਂਜੀ, ਅੱਛਾ, ਮਾਤਾ ਕ੍ਰਿਸ਼ਨ ਕੌਰ ਜੀ ਨੇ ਸੱਦਿਆ, ਗੁਰੂ ਹਰ ਰਾਏ ਸਾਹਿਬ ਦੇ ਮਹਿਲ ਸੀ ਉਹ, ਔਰ ਉਹਨਾਂ ਨੇ ਸੱਦ ਕੇ ਆਖਿਆ ਵੀ ਆਓ ਤੁਸੀਂ, ਗੁਰੂ ਸਾਹਿਬ ਤੁਹਾਨੂੰ ਗੁਰਗੱਦੀ ਦੇ ਗਏ ਆ, ਗੁਰਗੱਦੀ ਦੀ ਜ਼ਿੰਮੇਵਾਰੀ ਤੁਹਾਡੀ ਆ, ਕੀਰਤਪੁਰ ਗੁਰੂ ਦਾ ਸ਼ਹਿਰ ਆ, ਔਰ ਇੱਥੇ ਕੀਰਤਪੁਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦਾ ਸੰਸਕਾਰ ਹੋਇਆ ਸੀਗਾ, ਗੁਰੂ ਹਰਰਾਏ ਸਾਹਿਬ ਦਾ ਸੰਸਕਾਰ ਉੱਥੇ ਸੀ।
ਜੀ।
ਗੁਰੂ ਹਰਕ੍ਰਿਸ਼ਨ ਸਾਹਿਬ ਦੇ ਅਸਥ ਵੀ ਇਹ ਗੱਲ ਕਹੀ ਜਾਂਦੀ ਕਿ ਕੀਰਤਪੁਰ ਪ੍ਰਤਾਪਪੁਰ ਦੀ ਲਿਆ ਕੇ ਪਾਇਆ ਗਿਆ ਸੀ। ਉਦੋਂ ਤੋਂ ਪਿਰਤ ਬਣ ਗਈ ਬਾਅਦ ਚ ਕਿ ਸਿੱਖ ਵੀ ਉੱਥੇ ਅਸਥ ਪਾਉਣ ਲੱਗ ਪਿਆ ਗੁਰਦੁਆਰਾ ਪਤਾਲਪੁਰੀ ਵਿਖੇ।
ਉਦੋਂ ਤੋਂ ਪਿਰਤ ਬਣੀ।
ਤੇ ਜਦੋਂ ਨਾ ਸੱਦਿਆ, ਹੁਣ ਕਰਤਾਰਪੁਰ ਤੋਂ ਮਾਤਾ ਸੀ, ਵੱਡੇ ਸੀਗੇ, ਗੁਰੂ ਕੇ ਮਹਿਲ ਸੀਗੇ, ਪਰਿਵਾਰ ਚੋਂ ਵੱਡੇ ਸੀਗੇ, ਸੋ ਗਏ ਉੱਥੇ। ਹਾਲਾਂਕਿ ਰਿਸ਼ਤੇਦਾਰੀ 'ਚ ਛੋਟੇ ਸੀਗੇ, ਰਿਸ਼ਤੇਦਾਰੀ 'ਚ ਇੱਦਾਂ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਪੋਤੇ ਨੇ ਗੁਰੂ ਹਰਰਾਏ ਸਾਹਿਬ,
ਜੀ।
ਤੇ Guru Tegh Bahadur Ji ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਸੀਗੇ।
ਹਾਂਜੀ।
ਇਹਦਾ ਮਤਲਬ ਨੂੰਹ ਵਾਲਾ ਰਿਸ਼ਤਾ ਸੀਗਾ, ਪਰ ਗੁਰਗੱਦੀ ਦੇ ਤੌਰ ਤੇ ਵੱਡੇ ਸੀਗੇ।
ਨੋ, ਹਾਂਜੀ, ਵੱਡੇ ਸੀ।
ਸੋ ਗਏ ਉੱਥੇ ਜਦੋਂ, ਤੇ ਸੌਣਮਲ ਜੀ, ਸਾਵਣਮਲ ਸ਼ਬਦ ਵੀ ਵਰਤਿਆ ਗਿਆ ਆ, ਸੌਣਮਲ ਜੀ, ਸਾਵਣਮਲ ਜੀ, ਉਹਨਾਂ ਨੇ ਮਾਤਾ ਜੀ ਦੇ ਕਹਿਣ ਤੇ ਗੁਰੂ ਤੇਗ ਬਹਾਦਰ ਨੂੰ ਜਦੋਂ ਕੀਰਤਪੁਰ ਦੀ ਹੱਦ 'ਚ ਪਹੁੰਚੇ, ਜੀ ਆਇਆਂ ਆਖਿਆ, ਔਰ ਮਾਤਾ ਕ੍ਰਿਸ਼ਨ ਕੌਰ ਜੀ ਨੇ ਉਹਨਾਂ ਨੂੰ ਜੋ ਗੁਰਗੱਦੀ ਵਾਲਾ ਸਾਰਾ ਸਮਾਨ ਸੀਗਾ।
ਅੱਛਾ। ਸੌਰੀ ਭਾਜੀ, ਸੋ ਇਹ ਪਹਿਲੀ ਵਾਰੀ ਗਏ ਸੀ Guru Tegh Bahadur Ji ਉੱਥੇ?
ਕੀਰਤਪੁਰ ਪਹਿਲੀ ਵਾਰੀ।
ਪਹਿਲੀ ਵਾਰ। ਇਹ ਕਿਹੜੇ ਟਾਈਮ ਦੀ ਗੱਲ ਕਰ ਰਹੇ?
ਇਹ 1665 ਚ, 1664 ਚ ਗੱਦੀ ਮਿਲੀ ਆ, ਉਸ ਸਾਲ
1665 ਚ, ਮਤਲਬ ਉਹਨਾਂ ਦੇ ਕਹਿਣ ਤੇ ਫਸਟ ਟਾਈਮ ਗਏ ਸੀ।
ਫਸਟ ਟਾਈਮ ਕੀਰਤਪੁਰ ਸਾਹਿਬ ਪਹੁੰਚੇ ਆ,
ਅੱਛਾ ਜੀ।
ਜਿਹੜਾ ਸਾਡੇ ਇਤਿਹਾਸ ਨੇ ਜ਼ਿਕਰ ਕੀਤਾ ਆ।
ਬਿਲਕੁਲ, ਹਾਂਜੀ।
ਤੇ ਹੁਣ ਇੱਕ ਸਵਾਲ ਹੋਰ ਪੈਦਾ ਹੋ ਗਿਆ, ਮੈਂ ਕਿਹਾ ਸ਼ਾਇਦ ਤੁਸੀਂ ਉਹ ਕਹਿੰਦੇ ਸੌਣਮਲ ਜੀ ਕੌਣ ਸੀ, ਸਾਵਣਮਲ ਜੀ ਕੌਣ ਸੀਗੇ, ਇਹ ਵੀ ਇੱਕ ਸਵਾਲ ਪੈਦਾ ਹੋ ਗਿਆ ਨਾ, ਮੈਨੂੰ ਵੀ ਸ਼ੱਕ ਪਈ ਤੁਸੀਂ ਉਹ ਕਹਿਣ ਲੱਗੇ ਆ।
ਹਾਂ, ਓਬਵੀਅਸਲੀ, ਹਾਂਜੀ। ਮੈਂ ਇਹਨੂੰ ਤੁਸੀਂ ਇਹ ਵੀ ਹੁਣ ਨਾਲ ਹੀ ਨਾਲ ਦੱਸ ਹੀ ਦਿਓ ਸਾਨੂੰ ਕਿ ਸਾਵਣਮਲ ਜੀ ਕੌਣ ਸੀ।
ਗੁਰੂ ਹਰਗੋਬਿੰਦ ਸਾਹਿਬ ਦੇ 5 ਪੁੱਤਰ ਤੇ ਇੱਕ ਪੁੱਤਰੀ ਸੀ।
ਅੱਛਾ ਜੀ।
ਪੁੱਤਰੀ ਦਾ ਨਾਮ ਬੀਬੀ ਵੀਰੋ ਸੀਗਾ, ਆਪਾਂ ਉਹਦੇ ਆਨੰਦ ਕਰਦੇ ਜ਼ਿਕਰ ਵੀ ਕੀਤਾ।
ਜੀ, ਉਹ ਤਾਂ ਆਪਾਂ ਗੱਲ ਕਰ ਚੁੱਕੇ ਹਾਂ। ਹਾਂਜੀ
ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਪੁੱਤਰ ਸੀ ਬਾਬਾ ਗੁਰਦਿੱਤਾ ਜੀ, ਉਦੋਂ ਬਾਅਦ 'ਚ ਸਾਵਣਮਲ ਸੀਗੇ, ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਸੀਗੇ, ਯਾਨੀ ਗੁਰੂ ਤੇਗ ਬਹਾਦਰ ਦੇ ਵੱਡੇ ਭਰਾ ਹੋ ਗਏ।
ਜੀ। ਅੱਛਾ ਜੀ। ਵੱਡੇ ਬ੍ਰਦਰ ਸੀ।
ਸਾਵਣਮਲ ਦੂਜੇ ਨੰਬਰ ਤੇ ਸੀ, ਤੀਜੇ ਨੰਬਰ ਤੇ ਅਟਲ ਰਾਏ ਸੀਗੇ, ਅਣੀ ਰਾਏ ਸੀਗੇ ਤੇ ਸਭ ਤੋਂ ਛੋਟੇ ਗੁਰੂ ਤੇਗ ਬਹਾਦਰ ਸੀ।
ਹਾਂਜੀ।
ਪੰਜ ਪੁੱਤਰ। ਗੁਰੂ ਹਰਗੋਬਿੰਦ ਸਾਹਿਬ ਦੀ ਸਰੀਰਕ ਹਯਾਤੀ ਦੇ ਵਿੱਚ, ਜਦੋਂ ਸਰੀਰਕ ਤੌਰ ਤੇ ਦੁਨੀਆ 'ਚ ਵਿਚਰ ਰਹੇ ਸੀਗੇ, ਉਹਨਾਂ ਦੇ ਦੋ ਪੁੱਤਰ ਅਕਾਲ ਚਲਾਣਾ ਕਰ ਚੁੱਕੇ ਸੀ, ਬਾਬਾ ਗੁਰਦਿੱਤਾ ਜੀ ਵੀ, ਬਾਬਾ ਅਟਲ ਰਾਏ ਸਾਹਿਬ ਵੀ।
ਅੱਛਾ ਜੀ।
ਉਹਦੀ ਸਾਖੀਆਂ ਮਿਲਦੀਆਂ ਬਹੁਤ ਪਿਆਰੀਆਂ ਪਿਆਰੀਆਂ, ਬਹੁਤ ਵੱਡੇ ਸੀਗੇ, ਉਹਨਾਂ ਦੇ ਅੰਦਰ ਬਹੁਤ ਵੱਡੀਆਂ ਸ਼ਕਤੀਆਂ ਵਾਲੇ ਮਾਲਕ ਸੀਗੇ ਬਾਬਾ ਗੁਰਦਿੱਤਾ ਜੀ ਵੀ, ਬਾਬਾ ਅਟਲ ਰਾਏ ਜੀ ਵੀ, ਅਣੀ ਰਾਏ ਜੀ, ਸਾਵਣਮਲ ਜੀ, ਗੁਰੂ ਤੇਗ ਬਹਾਦਰ ਜੀ।
ਹਾਂਜੀ ਹਾਂਜੀ। ਜੀ।
ਉਦੋਂ ਗੁਰੂ ਤੇਗ ਬਹਾਦਰ ਜੀ ਗੁਰਗੱਦੀ ਮਿਲੀ, ਉਦੋਂ ਤੱਕ ਸਾਵਣਮਲ ਵੀ ਜੀਂਦੇ ਸੀ, ਵੱਡੇ ਸੀਗੇ, ਅਣੀ ਰਾਏ ਵੀ ਜੀਂਦੇ ਸੀਗੇ।
ਅੱਛਾ।
ਸੋ ਸਾਵਣਮਲ ਵੱਡੇ ਸੀਗੇ, ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਪੁੱਤਰ ਸੀਗੇ।
ਹਾਂਜੀ
ਕ੍ਰਿਸ਼ਨ ਕੌਰ ਮਾਤਾ ਦੀ ਵੀ ਇੱਕ ਤਰ੍ਹਾਂ ਵਡੇਰੀ ਸੀ ਉਹ, ਤੇ ਉਹਨਾਂ ਨੇ ਕਿਹਾ ਜੀ ਤੁਸੀਂ ਜਾ ਕੇ ਹੁਣ ਆਪਣੇ ਭਾਈ ਨੂੰ ਗੁਰਗੱਦੀ ਲਿਆਏ ਤੇ ਵੱਡੇ ਤੁਸੀਂ ਆ ਬੇਸ਼ੱਕ, ਪਰ ਗੁਰਗੱਦੀ ਤੇ ਬੈਠਣ ਕਰਕੇ ਹੁਣ ਉਹ ਵੱਡੇ ਹੋ ਗਏ, ਉਹਨਾਂ ਨੂੰ ਜੀ ਆਇਆਂ ਆਖੋ।
ਹਾਂਜੀ। ਵਧੀਆ ਜੀ।
ਸੋ ਸਾਵਣਮਲ ਜੀ ਨੇ ਪੂਰੇ ਸਿੱਖਾਂ ਨੂੰ ਨਾਲ ਲੈ ਕੇ ਸ਼ਹਿਰ ਤੋਂ ਬਾਹਰ ਵੱਲ ਨਿਕਲ ਕੇ ਗੁਰੂ ਤੇਗ ਬਹਾਦਰ ਜੀ ਨੂੰ ਜੀ ਆਇਆਂ ਆਖਿਆ। ਵੱਡੇ ਭਾਈ ਸੀਗੇ ਪਰ ਆਖਿਆ ਸਿੱਖ ਦੇ ਤੌਰ ਤੇ, ਨਮਸਕਾਰ ਕੀਤੀ ਉਹਨਾਂ ਨੂੰ, ਜੀ ਆਇਆਂ ਆਖ ਕੇ ਸ਼ਹਿਰ ਦੇ ਕੀਰਤਪੁਰ ਦੇ ਅੰਦਰ ਲੈ ਕੇ ਗਿਆ।
ਜੀ। ਅੱਛਾ ਜੀ।
ਤੇ ਜਦੋਂ ਅੰਦਰ ਗਿਆ ਤੇ ਮਾਤਾ ਕ੍ਰਿਸ਼ਨ ਕੌਰ ਜੀ ਨੇ ਜਿੰਨਾ ਵੀ ਗੁਰਗੱਦੀ ਦਾ ਸਮਾਨ ਸੀ, ਗੁਰਗੱਦੀ ਨਾਲ ਜੁੜਿਆ ਹੋਇਆ ਜਿਹੜਾ ਸੀਗਾ, ਇਹ ਜਿਹਦੇ ਨਾਲ ਜਦੋਂ ਦੀਵਾਨ ਲੱਗਦਾ, ਗੁਰੂ ਦੇ ਬੈਠਣ ਵਾਲੀ ਚੌਂਕੀ, ਗੁਰੂ ਦੇ ਬੈਠਣ ਵਾਲਾ ਤਖਤ, ਇਹ ਗੁਰੂ ਦਾ ਪਲੰਘ, ਗੁਰੂ ਦਾ ਆਸਣ, ਨਾਲ ਨਾਲ ਸ਼ਮਿਆਨੇ, ਜਿੱਥੇ ਦੀਵਾਨ ਲੱਗਦਾ ਸ਼ਮਿਆਨੇ ਲਾਏ ਜਾਂਦੇ ਸੀ ਜਿਹੜੇ ਸੰਗਤਾਂ ਦੇ ਬੈਠਣ ਵਾਲੇ ਦੇ ਲਈ, ਜਿਹੜੀਆਂ ਥੱਲੇ ਦਰੀਆਂ ਵਿਛਾਈਆਂ ਜਾਂਦੀਆਂ, ਉਹਨਾਂ ਦੇ ਉੱਤੇ ਚਾਦਰਾਂ ਜਿਹੜੀਆਂ ਸੀਗੀਆਂ, ਜਿਹੜੇ ਪੱਖੇ ਝੱਲੇ ਜਾਂਦੇ, ਸਾਰਾ ਜੋ ਵੀ ਸਮਾਨ ਸੀ ਸਾਰੇ ਦਾ ਸਾਰਾ, ਚਵਰ ਤਖਤ, ਸਾਰਾ ਕੁਛ ਜਿਹੜਾ ਸੀਗਾ ਗੁਰੂ ਤੇਗ ਬਹਾਦਰ ਦੇ ਹਵਾਲੇ ਕੀਤਾ।
ਹਾਂਜੀ ਹਾਂਜੀ।
ਤੇ ਪਰ ਗੁਰੂ ਤੇਗ ਬਹਾਦਰ ਨੇ ਆਖਿਆ ਨਹੀਂ, ਅਸੀਂ ਬਿਰਤੀ ਬੜੀ ਵੈਰਾਗੀ ਤਰਾਗੀ ਸੀ, ਅਸੀਂ ਇੱਥੇ ਟਿਕਣ ਨਹੀਂ ਆਏ, ਅਸੀਂ ਤਾਂ ਤੁਸੀਂ ਸੱਦਿਆ ਤੇ ਆ ਗਏ ਆ। ਇਹ ਜਿੱਦਾਂ ਤੁਸੀਂ ਅੱਗੇ ਦੀਵਾਨ ਲਾਉਂਦੇ ਸੀ ਉੱਦਾਂ ਹੀ ਦੀਵਾਨ ਲਾਉਣੇ ਤੁਸੀਂ, ਉੱਦਾਂ ਹੀ ਸੰਗਤਾਂ ਦੀ ਜਿੱਦਾਂ ਸਾਂਭ ਸੰਭਾਲ ਲੈਂਦੇ ਜਦੋਂ ਤੁਸੀਂ ਕੀਤੀ ਉੱਦਾਂ ਹੀ ਕਰਨੀ ਆ।
ਅੱਛਾ ਜੀ। ਕਰਤਾਰਪੁਰ ਸਾਹਿਬ ਤਾਂ ਗੁਰੂ ਸਾਹਿਬ ਉਹਨਾਂ ਨੇ ਵਸਾਇਆ ਹੈ ਨਾ ਜੀ।
ਵਸਾਇਆ ਸੀ। ਹਾਂਜੀ।
ਸੋ ਇਹ ਜਿਹੜਾ ਆ ਇਹ ਇਹਨਾਂ ਨੇ ਨਹੀਂ ਫਿਰ ਵਸਾਇਆ ਹੈ ਨਾ ਜੀ।
ਕੀਰਤਪੁਰ ਵੀ ਗੁਰੂ ਸਾਹਿਬ ਨੇ ਵਸਾਇਆ ਸੀ।
ਅੱਛਾ, ਪਹਿਲਾਂ।
ਬਿਲਕੁਲ, ਕੀਰਤਪੁਰ ਬਾਅਦ ਚ ਵਸਾਇਆ ਕਰਤਾਰਪੁਰ ਤੋਂ।
ਅੱਛਾ ਜੀ।
ਇਹ ਥੋੜ੍ਹੇ ਜਿਹਾ ਇਸ ਗੱਲ ਨੂੰ ਆਪਾਂ ਸਮਝ ਲਈਏ ਹੁਣ।
ਉਹ ਹਾਂ, ਉਹ ਥੋੜ੍ਹਾ ਸਮਝਾਓ ਕਿ ਉਹ ਆਪਾਂ ਪਹਿਲਾਂ ਮੈਂਸ਼ਨ ਨਹੀਂ ਕੀਤੀ ਚੀਜ਼।
ਹਾਂਜੀ, ਗੁਰੂ ਸਾਹਿਬ ਦੇ ਵੇਲੇ, ਗੁਰੂ ਤੇਗ ਬਹਾਦਰ ਦੇ ਵੇਲੇ ਤੱਕ, ਜਦੋਂ ਗੁਰੂ ਤੇਗ ਬਹਾਦਰ ਨੂੰ ਗੁਰਗੱਦੀ ਮਿਲੀ ਆ, ਉਦੋਂ ਤੱਕ ਬਹੁਤ ਸਾਰੇ ਸ਼ਹਿਰ ਸਿੱਖ ਗੁਰੂਆਂ ਦੇ ਆਪਣੇ ਵਸਾਏ ਹੋਏ ਸੀਗੇ।
ਅੱਛਾ ਜੀ।
ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਵਸਾਇਆ ਸੀ, ਜਿਹਨੂੰ ਗੁਰਗੱਦੀ ਮਿਲੀ ਉਸ ਸ਼ਹਿਰ ਦਾ ਉਹ ਮਾਲਕ।
ਜੀ। ਹਾਂਜੀ
ਕਰਤਾਰਪੁਰ ਦੇ ਵਿੱਚੋਂ ਡੇਰਾ ਬਾਬਾ ਨਾਨਕ ਨਿਕਲਿਆ ਸੀ।
ਹਾਂਜੀ।
ਹੁਣ ਡੇਰਾ ਬਾਬਾ ਨਾਨਕ ਹੋ ਗਿਆ ਜਿਹੜਾ ਰਾਵੀ ਦੇ ਅੰਦਰ ਹਿੰਦੁਸਤਾਨ ਵਾਲਾ ਪਾਸਾ ਆ, ਉਹ ਡੇਰਾ ਬਾਬਾ ਨਾਨਕ ਦੇ ਕਰਤਾਰਪੁਰ ਜਿੱਥੇ ਪਾਕਿਸਤਾਨ 'ਚ ਰਹਿ ਗਿਆ ਸਾਰਾ, ਉਹ ਪਹਿਲਾ ਕਰਤਾਰਪੁਰ ਗੁਰੂ ਨਾਨਕ ਸਾਹਿਬ ਨੇ ਵਸਾਇਆ, ਵੱਡਾ ਸ਼ਹਿਰ ਸੀਗਾ, ਉਹ ਡੇਰਾ ਬਾਬਾ ਨਾਨਕ ਵਿੱਚ ਆ ਗਿਆ।
ਹਾਂਜੀ। ਜੀ। ਹਾਂਜੀ।
ਫਿਰ ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਨੇ ਵਸਾਇਆ, ਉਹਨਾਂ ਦਾ ਸ਼ਹਿਰ ਹੋ ਗਿਆ, ਗੁਰੂ ਦਾ ਸ਼ਹਿਰ ਹੋ ਗਿਆ।
ਹਾਂਜੀ। ਪੱਕਾ।
ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਨੇ ਵਸਾਇਆ, ਉਹ ਵੀ ਗੁਰੂ ਦਾ ਸ਼ਹਿਰ ਹੋ ਗਿਆ, ਆਪ ਜ਼ਮੀਨ ਖਰੀਦ ਕੇ ਵਸਾਇਆ।
ਬਿਲਕੁਲ ਜੀ।
ਫਿਰ ਅੰਮ੍ਰਿਤਸਰ ਵਸਾਇਆ ਚੱਕ ਰਾਮਦਾਸਪੁਰ ਗੁਰੂ ਰਾਮਦਾਸ ਜੀ ਨੇ, ਜਿਹੜਾ ਅੰਮ੍ਰਿਤਸਰ ਬਾਅਦ ਚ ਬਣਿਆ, ਜਿਹਦੀ ਹਰਿਮੰਦਰ ਸਾਹਿਬ ਬਣਿਆ।
ਹਾਂਜੀ।
ਇਹ ਗੁਰੂ ਰਾਮਦਾਸ ਨੇ ਸ਼ੁਰੂ ਕੀਤੀ ਉਸਾਰੀ ਤੇ ਗੁਰੂ ਅਰਜਨ ਦੇਵ ਦੇ ਵੇਲੇ ਮੁਕੰਮਲ ਹੋਈ।
ਗੁਰੂ ਅਰਜਨ ਦੇਵ ਜੀ।
ਉਹਦੇ ਵਿੱਚ ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਦੇ ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਨੇ ਬਣਾਇਆ। ਕੋਈ ਤਿੰਨ ਪੀੜ੍ਹੀਆਂ ਲੱਗੀਆਂ ਅੰਮ੍ਰਿਤਸਰ ਨੂੰ।
ਹਾਂਜੀ ਹਾਂਜੀ।
ਅੰਮ੍ਰਿਤਸਰ ਤੁਰਦਾ ਰਿਹਾ। ਅੰਮ੍ਰਿਤਸਰ ਤੋਂ ਬਾਅਦ ਗੁਰੂ ਅਰਜਨ ਦੇਵ ਨੇ ਤਰਨਤਾਰਨ ਸਾਹਿਬ ਵਸਾਇਆ।
ਜੀ।
ਤਰਨਤਾਰਨ ਤੋਂ ਬਾਅਦ ਛੇਹਰਟਾ ਸਾਹਿਬ ਵਸਾਇਆ, ਅੰਮ੍ਰਿਤਸਰ ਦੇ ਨੇੜੇ ਆ ਕੇ, ਜਿਹੜਾ ਹੁਣ ਅੰਮ੍ਰਿਤਸਰ ਦੇ ਵਿੱਚ ਹੀ ਮਿਲ ਗਿਆ ਆ।
ਹਾਂਜੀ ਹਾਂਜੀ।
ਫਿਰ ਗੁਰੂ ਅਰਜਨ ਦੇਵ ਨੇ ਜ਼ਮੀਨ ਖਰੀਦ ਲਈ ਸੀ ਹਰਗੋਬਿੰਦਪੁਰੇ ਦੀ ਬਿਆਸਾ ਦੇ ਕੰਢੇ, ਜਿਹਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਵਸਾਇਆ ਹਰਗੋਬਿੰਦਪੁਰਾ। ਉਦੋਂ ਬਾਅਦ ਫਿਰ ਕਰਤਾਰਪੁਰ ਜਲੰਧਰ ਵਾਲਾ ਗੁਰੂ ਅਰਜਨ ਦੇਵ ਜੀ ਨੇ ਵਸਾਤਾ।
ਹਾਂ ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਨੇ ਡਰੋਲੀ ਭਾਈ ਸ਼ਹਿਰ ਵਸਾਇਆ ਔਰ ਭਾਈ ਰੂਪੇ ਦੇ ਕਹਿਣ ਦੇ ਉੱਤੇ ਭਾਈ ਰੂਪੇ ਦੇ ਉੱਤੇ ਮਰਾਜ ਸ਼ਹਿਰ ਵਸਾਇਆ। ਭਾਈ ਰੂਪੇ ਡਰੋਲੀ ਭਾਈ ਰੂਪੇ ਵਸਾਇਆ, ਸਮਾਧ ਭਾਈ ਰੂਪੇ ਵਸਾਇਆ। ਫਿਰ ਉਦੋਂ ਆ ਕੇ ਜਦੋਂ ਕਰਤਾਰਪੁਰ ਤੇ ਹਮਲਾ ਹੋ ਗਿਆ ਸੀਗਾ, ਪਹਿਲਾਂ ਅੰਮ੍ਰਿਤਸਰ ਤੇ ਹਮਲਾ ਹੋਇਆ, ਕਰਤਾਰਪੁਰ ਤੇ ਹਮਲਾ ਹੋਇਆ, ਤੇ ਉਦੋਂ ਬਾਅਦ ਚ ਸਤਿਗੁਰੂ ਜੀ ਨੇ ਫੈਸਲਾ ਲਿਆ ਸੀ ਪਹਿਲਾਂ ਹੀ ਬਾਬਾ ਗੁਰਦਿੱਤਾ ਜੀ ਨੂੰ ਭੇਜ ਕੇ ਕਰਤਾਰਪੁਰ ਦੀ ਜੰਗ ਤੋਂ ਪਹਿਲਾਂ ਹੀ
ਜੀ। ਫਿਰ ਕਰਤਾਰਪੁਰ ਸਾਹਿਬ ਤੇ ਉਹ ਤੁਸੀਂ ਦੱਸ ਚੁੱਕੇ, ਹਾਂਜੀ। ਅੱਛਾ ਜੀ।
ਪਹਾੜੀ ਰਾਜਿਆਂ ਤੋਂ ਜ਼ਮੀਨ ਖਰੀਦ ਕੇ ਸਤਲੁਜ ਤੋਂ ਪਾਰ ਇਹ ਸ਼ਹਿਰ ਵਸਾਇਆ ਸੀ ਕਿ ਸਤਲੁਜ ਤੋਂ ਪਾਰ ਵਾਲੇ ਬੰਨੇ ਹਿੰਦੂ ਰਿਆਸਤਾਂ ਬੈਠੀਆਂ ਸੀ, ਰਾਜਪੂਤ ਰਿਆਸਤਾਂ ਬੈਠੀਆਂ ਸੀ। ਜੇ ਕਿਤੇ ਮੁਗਲਾਂ ਨਾਲ ਲੜਾਈ ਤੇਜ਼ ਹੋ ਜਾਏ, ਕਿਤੇ ਚਾਰੇ ਬੰਨੇ ਹਮਲੇ ਇਕੱਠੇ ਹੋ ਜਾਣ, ਕਿਉਂਕਿ ਜਿਹੜਾ ਕਰਤਾਰਪੁਰ ਦਾ ਹਮਲਾ ਸੀਗਾ ਉਹਦੇ ਵਿੱਚ ਲਾਹੌਰ ਦਾ ਸੂਬੇਦਾਰ ਵੀ ਹਮਲਾਵਰ ਹੋਇਆ, ਜਲੰਧਰ ਦਾ ਵੀ ਹੋਇਆ, ਪਿਸ਼ਾਵਰ ਤੱਕ ਤੋਂ ਫੌਜ ਆਈ।
ਹਾਂਜੀ।
ਤੇ ਜੇ ਸਾਰੇ ਸੂਬੇ ਇਕੱਠੇ ਹੋ ਕੇ ਚਾਰੇ ਬੰਨੇ ਹਮਲਾ ਕਰ ਦੇਣ ਤੇ ਫਿਰ ਮੁਗਲਾਂ ਦੀ ਹੱਦ ਚੋਂ ਬਾਹਰ ਨਿਕਲਣਾ ਬੜਾ ਜ਼ਰੂਰੀ ਸੀਗਾ।
ਜੀ।
ਤੇ ਸਤਿਗੁਰ ਨੇ ਰੱਖਿਆ ਵਜੋਂ ਸਤਲੁਜ ਪਾਰ ਜਾ ਕੇ ਜਿੱਥੇ ਹਿੰਦੂ ਰਾਜਿਆਂ ਦੇ ਰਾਜ ਸੀਗੇ, ਰਾਜਪੂਤ ਰਾਜਿਆਂ ਦੇ ਰਾਜ ਸੀਗੇ, ਬਾਈ ਧਰ ਦੇ ਰਾਜੇ ਆਪਾਂ ਉਹਨੂੰ ਕਹਿੰਦੇ ਸਾਰੇ, ਉਹਨਾਂ ਦੇ ਕੋਲੋਂ ਥਾਂ ਮੁੱਲ ਲੈ ਕੇ ਸਤਲੁਜ ਦੇ ਪਾਰ ਜਾ ਕੇ ਇਹ ਸ਼ਹਿਰ ਕੀਰਤਪੁਰ ਵਸਾਇਆ ਸੀਗਾ।
ਹਾਂਜੀ ਹਾਂਜੀ। ਅੱਛਾ ਜੀ।
ਵਸਾਉਣ ਦਾ ਕਾਰਨ ਸੀ ਫਿਰ ਕੀਰਤਪੁਰ ਸ਼ਹਿਰ ਨੂੰ ਕਿਲ੍ਹੇ ਵਾਂਗੂ ਵਸਾਇਆ। ਉਹਦੇ ਮੂਹਰੇ ਜਿਹੜਾ ਸਤਲੁਜ ਦਰਿਆ ਸੀਗਾ ਉਹਨੂੰ ਪਾਰ ਕਰਨਾ ਬੜਾ ਔਖਾ ਸੀ। ਜੇ ਪੁੱਲ ਉਹਨਾਂ ਦਿਨਾਂ 'ਚ ਬੇੜੀਆਂ ਦੇ ਪੁੱਲ ਪਾਏ ਜਾਂਦੇ ਹੁੰਦੇ ਸੀਗੇ, ਇਹ ਬੇੜੀਆਂ ਇੱਕ ਦੂਜੇ ਨਾਲ ਖੜੀਆਂ ਕਰਕੇ ਉਹਨਾਂ ਤੋਂ ਲੰਘਿਆ ਜਾਂਦਾ ਹੁੰਦਾ ਸੀਗਾ, ਜਾਂ ਕੱਚੇ ਪੁੱਲ ਹੁੰਦੇ ਸੀਗੇ ਉਹ ਜਿਹੜੇ ਆਮ ਤੌਰ ਤੇ ਲੱਕੜ ਦੇ ਬਣਾ ਲਏ ਜਾਂਦੇ ਸੀਗੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਰ ਸਤਲੁਜ ਦਰਿਆ ਦਾ ਵਹਾਅ ਬੜਾ ਚੌੜਾ ਸੀਗਾ, ਬੇੜੀਆਂ ਦਾ ਪੁੱਲ ਹੀ ਬਣਦਾ ਹੁੰਦਾ ਸੀ।
ਬੜਾ ਚੌੜਾ।
ਤੇ ਜੇ ਮੂਹਰੇ ਕੋਈ ਧਿਰ ਖੜੀ ਹੋ ਕੇ ਕਹਿ ਦੇਵੇ ਪੁੱਲ ਨਹੀਂ ਬਣਦਾ ਤਾਂ ਨਹੀਂ ਬਣਦਾ ਹੁੰਦਾ ਸੀ, ਕਿ ਦੂਜਾ ਕਣੀ ਮਿਲਣ ਹੀ ਨਹੀਂ ਦੇਣੀ ਉਹਨਾਂ ਨੇ।
ਨਹੀਂ। ਹਾਂਜੀ ਹਾਂਜੀ।
ਸੋ ਸਤਲੁਜ ਤੇ ਪਾਰ ਜਾ ਕੇ ਸ਼ਹਿਰ ਵਸਾਉਣ ਦਾ ਮਤਲਬ ਇਹ ਸੀ ਕਿ ਮੁਗਲਾਂ ਦੀ ਮਾਰ ਤੋਂ, ਉਹਨਾਂ ਦੇ ਹਮਲੇ ਤੋਂ ਪਰੇ ਹੋ ਜਾਣਾ।
ਸਮਝ ਗਏ।
ਤੇ ਕਰਤਾਰਪੁਰ ਦੀ ਜੰਗ ਤੋਂ ਬਾਅਦ ਸਤਿਗੁਰੂ ਉੱਥੇ ਆ ਕੇ ਬੈਠੇ, ਕਿਉਂਕਿ ਸਤਿਗੁਰੂ ਤਾਂ ਸ਼ਾਂਤੀ ਚਾਹੁੰਦੇ ਸੀ, ਜੰਗਾਂ ਚਾਹੁੰਦੇ ਨਹੀਂ ਸੀਗੇ। ਤੇ ਕੀਰਤਪੁਰ ਨੂੰ ਦਰਿਆ ਦੇ ਵਿੱਚੋਂ ਹੀ ਪੱਥਰ ਚੱਕ ਕੇ ਕਾਈ ਸਾਫ਼ ਕਰਕੇ ਇੱਕ ਕਿਲ੍ਹੇ ਵਰਗੇ ਸ਼ਹਿਰ ਦੇ ਤੌਰ ਤੇ ਉੱਚੇ ਥਾਂ ਤੇ ਵਸਾਇਆ ਗਿਆ। ਦਰਿਆ ਦੀ ਢਾਬ ਨੀਵੀਂ, ਉਰਲਾ ਪਾਸਾ ਨੀਵਾਂ, ਉੱਚੇ ਥਾਂ ਤੇ ਜਦੋਂ ਤੁਸੀਂ ਬੈਠੇ ਆ ਤੇ ਛੋਟੀ ਜਿਹੀ ਔਟ 'ਚ ਵੀ ਬੈਠੇ ਹੋਵੋ, ਉੱਚੇ ਥਾਂ ਤੇ ਬੈਠੇ ਤੁਹਾਡੇ ਤੀਰਾਂ ਨੇ ਜ਼ਿਆਦਾ ਮਾਰ ਕਰਨੀ ਆ, ਤੁਹਾਡੇ ਗਲੇਲਿਆਂ ਨੇ ਵੀ ਫੌਜਾਂ ਨੂੰ ਜਾ ਕੇ ਵਿੰਨ ਦੇਣਾ, ਇੱਟ ਮਾਰੀ ਨੇ ਵੀ ਦੂਰ ਤੱਕ ਪਹੁੰਚਣਾ ਆ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਉਹਨਾਂ ਦਿਨਾਂ 'ਚ ਹਥਿਆਰ ਤਾਂ ਇੱਦਾਂ ਦੇ ਹੁੰਦੇ ਸੀ ਨਾ।
ਇਹੀ ਸੀ, ਹਾਂਜੀ।
ਸੇ ਬਹੁਤ ਵੱਡਾ ਤੋਪਖਾਨਾ, ਬਹੁਤ ਵੱਡੀ ਹਾਥੀ ਸਵਾਰੇ ਦਰਿਆ ਦੇ ਜਿਹੜਾ ਲੱਕੜਾਂ ਪੁਲ ਹੁੰਦਾ ਜਾਂ ਬੇੜੀਆਂ ਦਾ ਪੁਲ ਹੁੰਦਾ ਸੀ, ਉੱਥੋਂ ਪਾਰ ਨਹੀਂ ਸੀ ਹੋ ਸਕਦੇ। ਸ਼ਾਇਦ ਤੁਸੀਂ ਵੀ ਉਹ ਸਮਾਂ ਦੇਖਿਆ ਹੋਵੇ, ਮੇਰੀ ਉਮਰ ਦੇ ਹਿਸਾਬ ਨਾਲ ਮੈਂ ਉਹ ਸਮਾਂ ਦੇਖਿਆ ਸੀ। ਟਰਾਲੀ ਤੇ ਜਦੋਂ ਜਾਂਦੇ ਹੁੰਦੇ ਸੀ ਨਾ ਤੇ ਅਨੰਦਪੁਰ ਸਾਹਿਬ, ਤੇ ਜਦੋਂ ਸੁਲਤਾਨਪੁਰ ਦਾ ਲੱਕੜਾਂ ਵਾਲਾ ਪੁਲ ਆਉਂਦਾ ਸੀਗਾ, ਤੇ ਟਰਾਲੀ ਖੜੀ ਕਰਕੇ ਪਹਿਲਾਂ ਸਾਰਿਆਂ ਨੂੰ ਕਹਿਣਾ ਉੱਤਰ ਜਾਓ, ਫਿਰ ਟਰਾਲੀ ਇਕੱਲੀ ਲੰਘਣੀ, ਫਿਰ ਬੰਦਿਆਂ ਸੰਗਤਾਂ ਨੇ ਤੁਰ ਕੇ ਲੰਘਣਾ, ਫਿਰ ਜਦੋਂ ਪੁਲ ਲੰਘ ਜਾਣਾ ਭਾਰ ਜ਼ਿਆਦਾ ਹੋਵੇ ਤਾਂ ਬੱਸ ਦੀਆਂ ਸਵਾਰੀਆਂ ਵੀ ਉਤਾਰ ਕੇ ਅਨੰਦਪੁਰ ਨੂੰ ਉੱਥੇ ਲੰਘਾਈਆਂ ਜਾਂਦੀਆਂ ਸੀ।
ਹਾਂਜੀ। ਅੱਛਾ ਜੀ। ਵੀ ਭਾਰ ਜ਼ਿਆਦਾ, ਭਾਰ ਜ਼ਿਆਦਾ।
ਮੈਂ ਆਪਣੀ ਹੋਸ਼ 'ਚ ਬਚਪਨ 'ਚ ਦੇਖਿਆ ਆ।
ਅੱਛਾ ਜੀ।
ਹੁਣ ਪੁਲ ਪੱਕੇ ਬਣ ਗਏ, ਹੁਣ ਤਾਂ ਬੜੀ ਗੱਲ ਹੋ ਗਈ।
ਹੁਣ ਤਾਂ ਚੰਗੇ ਬਣ ਗਏ। ਹਾਂਜੀ।
ਪਰ ਜੇ ਸਾਡੇ ਬਚਪਨ ਤੱਕ ਪੁਲ ਇੱਦਾਂ ਦੇ ਸੀ ਤੇ ਜਦੋਂ ਬੇੜੀਆਂ ਦੇ ਪੁਲ ਬਣਦੇ ਹੁੰਦੇ ਸੀ ਕਿੱਦਾਂ ਦੇ ਪੁਲ ਹੋਣਗੇ?
ਉਦੋਂ ਤਾਂ ਫਿਰ
ਸੋ ਸਤਿਗੁਰੂ ਜੀ ਨੇ ਸਤਲੁਜ ਤੋਂ ਪਾਰ ਜਾ ਕੇ ਸ਼ਹਿਰ ਵਸਾਉਣ ਦਾ ਮਕਸਦ ਸੀਗਾ ਕਿ ਮੁਗਲਾਂ ਦੇ ਹਮਲਿਆਂ ਤੋਂ ਬਚਿਆ ਜਾ ਸਕੇ, ਔਰ ਬਚਾ ਵੀ ਲਿਆ ਲੰਮਾ ਟਾਈਮ।
ਹਾਂਜੀ। ਸੋ ਤੁਸੀਂ ਬਹੁਤ ਹੀ ਚੰਗੇ ਤਰੀਕੇ ਨਾਲ ਸਮਝਾਤਾ ਕਿ ਗੁਰੂ ਦਾ ਵਸਾਇਆ ਹੋਇਆ ਸ਼ਹਿਰ ਆ ਕੀਰਤਪੁਰ ਸਾਹਿਬ।
ਅੱਛਾ, ਗੁਰੂ ਦਾ ਵਸਾਇਆ ਹੋਇਆ ਸ਼ਹਿਰ ਤੇ ਉਹ ਸਾਰੇ ਸ਼ਹਿਰ, ਹਾਂਜੀ,
ਹਾਂਜੀ, ਕਿਉਂਕਿ ਇਹ ਗੱਲ ਤਾਂ ਵੈਸੇ ਸਾਰਿਆਂ ਨੂੰ ਪਤਾ ਆ ਵੀ ਕੀਰਤਪੁਰ ਸਾਹਿਬ Guru Tegh Bahadur Ji ਮਹਾਰਾਜ ਦਾ ਵਸਾਇਆ ਹੋਇਆ ਸ਼ਹਿਰ ਆ, ਸੌਰੀ ਗੁਰੂ ਹਰਗੋਬਿੰਦ ਸਾਹਿਬ ਦਾ।
ਇਹ ਗੁਰੂ ਹਰਗੋਬਿੰਦ ਸਾਹਿਬ ਦਾ, ਹਾਂਜੀ
ਤੇ ਪਰ ਆਪਾਂ ਇਹ ਕਲੀਅਰ ਨਹੀਂ ਕੀਤਾ ਸੀ, ਤਾਂ ਮੈਂ ਪੁੱਛਣ ਲੱਗ ਗਿਆ ਤੁਹਾਨੂੰ।
ਜੀ, ਗੁਰੂ ਹਰਗੋਬਿੰਦ ਸਾਹਿਬ ਦਾ ਵਸਾਇਆ ਹੋਇਆ ਸ਼ਹਿਰ ਹੈ। ਗੁਰੂ ਹਰਗੋਬਿੰਦ ਸਾਹਿਬ ਦੇ ਹੁਕਮ ਨਾਲ ਬਾਬਾ ਗੁਰਦਿੱਤਾ ਜੀ ਨੇ ਵਸਾਇਆ ਸੀਗਾ। ਔਰ ਇਹ ਸ਼ਹਿਰ ਦੇ ਵਿੱਚ ਗੁਰੂ ਨਾਨਕ ਸਾਹਿਬ ਵੀ ਆਏ ਸੀ। ਆਪਾਂ ਹੁਣ ਗੱਲ ਥੋੜ੍ਹੀ ਹੋਰ ਕੰਪਲੀਟ ਕਰ ਲਈਏ ਵੀ ਗੁਰੂ ਨਾਨਕ ਸਾਹਿਬ ਆਪਣੇ ਸਮੇਂ 'ਚ ਆਏ ਸੀ, ਪੀਰ ਬੁੱਢਣ ਸ਼ਾਹ ਦੇ ਕੋਲ ਆ ਕੇ ਠਹਿਰੇ ਸੀ ਪਹਾੜੀ ਦੇ ਉੱਤੇ, ਉਹ ਸਾਖੀ ਮਿਲਦੀ ਪੂਰੀ।
ਉਸ ਤੋਂ ਪਹਿਲਾਂ ਪੀਰ ਬੁੱਢੜ ਸ਼ਾਹ। ਅੱਛਾ ਜੀ, ਅੱਛਾ ਜੀ।
ਪੀਰ ਬੁੱਢਣ ਸ਼ਾਹ ਇਸ ਕਰਨੀ ਦਾ ਪੀਰ ਸੀਗਾ, ਆਖਿਆ ਜਾਂਦਾ ਆ ਉਹਦਾ ਸਾਖੀ ਜੋੜ ਕੇ ਕਿ ਉਹਦੀਆਂ ਬੱਕਰੀਆਂ ਨੂੰ ਸ਼ੇਰ ਚਾਰਦਾ ਹੁੰਦਾ ਸੀ।
ਹਾਂ,
ਤੇ ਗੁਰੂ ਨਾਨਕ ਸਾਹਿਬ ਉਹਨਾਂ ਨੇ ਜਦੋਂ ਗੁਰੂ ਨਾਨਕ ਸਾਹਿਬ ਤੁਰਨ ਲੱਗੇ ਤੇ ਉਦੋਂ ਦੁੱਧ ਲੈ ਕੇ ਆਇਆ, ਤੇ ਜਦੋਂ ਦੁੱਧ ਲੈ ਕੇ ਆਇਆ ਆਪਣੀ ਬੱਕਰੀਆਂ ਚੁੱਕ ਤੇ ਸਤਿਗੁਰੂ ਨੇ ਕਿਹਾ ਵੀ ਹੁਣ ਤਾਂ ਤੁਰਨ ਦਾ ਸਮਾਂ ਹੋ ਗਿਆ, ਹੁਣ ਤਾਂ ਲੇਟ ਹੋ ਗਿਆ, ਅਸੀਂ ਜੋ ਛਕਣਾ ਹੀ ਛਕ ਲਿਆ।
ਹਾਂਜੀ ਹਾਂਜੀ।
ਉਹ ਕਹਿੰਦੇ ਦੁੱਧ ਸ਼ਰਧਾ ਨਾਲ ਲੈ ਕੇ ਆਏ। ਤੇ ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਕੋਲੋਂ ਦੁੱਧ ਹੁਣ ਛੇਵੇਂ ਜਾਮੇ ਚ ਆ ਕੇ ਛਕਾਂਗੇ।
ਅੱਛਾ ਜੀ।
ਫਿਰ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਜਦੋਂ ਬਾਬਾ ਗੁਰਦਿੱਤਾ ਜੀ ਸ਼ਹਿਰ ਵਸਾਉਣ ਗਏ ਆ, ਬਾਬਾ ਗੁਰਦਿੱਤਾ ਜੀ ਨੇ ਵੀ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਬੁੱਢਣ ਸ਼ਾਹ ਦੇ ਕੋਲ ਬੈਠ ਕੇ ਦੁੱਧ ਵੀ ਛਕਿਆ ਤੇ ਉਹਦੇ ਕੋਲ ਠਹਿਰੇ, ਉਹਨੂੰ ਵਰ ਵੀ ਦਿੱਤੇ, ਲੰਮੀ ਉਮਰ ਵਾਲਾ ਹੋਇਆ ਉਹ
ਮੈਂ ਤਾਂ ਹੀ ਕਹਿਣ ਲੱਗਾ ਕਿ ਉਹਨਾਂ ਦਾ ਨਾਂ ਹੀ ਫੇਰ ਬੁੱਢੜ ਸ਼ਾਹ ਇਸ ਕਰਕੇ ਪਾਇਆ ਹੋਊ ਵੀ ਲੰਬੀ ਉਮਰ ਸੀ।
ਬੁੱਢਣ ਸ਼ਾਹ। ਦੋ ਇਹੋ ਜਿਹੇ ਗੁਰਸਿੱਖ ਹੋਏ ਆ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਵੀ ਦਰਸ਼ਨ ਕੀਤੇ ਤੇ ਛੇਵੇਂ ਪਾਤਸ਼ਾਹ ਦੇ ਵੀ ਦਰਸ਼ਨ ਕੀਤੇ ਆ।
ਬਾਬਾ ਬੁੱਢਾ ਜੀ ਹੋ ਗਏ ਇੱਕ ਤਾਂ, ਤੇ ਦੋਨਾਂ ਦੇ ਨਾਂ ਤਾਂ ਇਸ ਕਰਕੇ ਹੀ ਰੱਖੇ ਗਏ ਨੇ।
ਇੱਕ ਬਾਬਾ ਬੁੱਢਾ ਜੀ, ਇੱਕ ਬਾਬਾ ਬੁੱਢਣ ਸ਼ਾਹ। ਹਾਂ, ਉਹ ਉਮਰਾਂ ਦੇ ਹਿਸਾਬ ਨਾਲ ਉਦੋਂ ਨਾ ਇੱਦਾਂ ਰੱਖੇ ਜਾਂਦੇ ਸੀ।
ਪਰ ਬਾਬਾ ਬੁੱਢਾ ਜੀ ਦਾ ਨਾਂ ਪਹਿਲਾਂ ਤਾਂ ਕੁਛ ਹੋਰ ਹੋਊਗਾ ਕਿ ਬਾਬਾ ਬੁੱਢਾ ਹੀ ਸੀ ਜੀ?
ਬੂੜਾ ਸ਼ਬਦ ਸੀਗਾ, ਉਹ ਬੁੱਢਾ ਜੀ ਬਣ ਗਿਆ ਫਿਰ ਬਾਅਦ ਚ।
ਬੂੜਾ ਸੀ। ਹਾਂ,
ਬੁੱਢਣ ਸ਼ਾਹ ਦਾ ਵੀ ਸ਼ਾਇਦ ਕੋਈ ਹੋਰ ਨਾਂ ਹੋਵੇ, ਪਰ ਸਾਡੇ ਇਤਿਹਾਸ ਨੂੰ ਬੁੱਢਣ ਸ਼ਾਹ ਦੇ ਤੌਰ ਤੇ ਜ਼ਿਕਰ ਕੀਤਾ।
ਹੋ ਸਕਦਾ। ਹਾਂਜੀ, ਪਰ
ਹਾਂਜੀ,
ਵਜ੍ਹਾ ਤਾਂ ਇਹੀ ਰਹੀ ਹੈ ਕਿ ਉਹ ਉਹਨਾਂ ਨੇ 6 ਗੁਰੂ ਸਾਹਿਬਾਂ ਦੇ ਨਾਲ।
ਲੰਬੀਆਂ ਲੰਬੀਆਂ ਉਮਰਾਂ ਵਾਲੇ ਛੇ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ।
ਹਾਂਜੀ।
ਹੁਣ ਜਦੋਂ Guru Tegh Bahadur Ji ਕੀਰਤਪੁਰ ਸਾਹਿਬ ਪਹੁੰਚ ਗਏ ਆ, ਸਾਰਾ ਸਮਾਨ ਗੁਰਗੱਦੀ ਦਾ ਸਾਰਾ ਪੂਰਾ ਸਤਿਕਾਰ ਦਿੱਤਾ ਗਿਆ, ਤੁਸੀਂ ਆਓ ਜੀ ਹੁਣ ਸਾਂਭੋ ਸ਼ਹਿਰ ਨੂੰ। ਤੇ ਸਤਿਗੁਰੂ ਕਹਿੰਦੇ ਨਹੀਂ, ਜਿੱਦਾਂ ਦੀਵਾਨ ਲਾਉਂਦੇ ਉੱਦਾਂ ਹੀ ਦੀਵਾਨ ਲਾਉਣਾ, ਤੁਸੀਂ ਇੱਥੇ ਰਹਿਣਾ, ਇੱਥੇ ਦਾ ਪ੍ਰਬੰਧ ਸਾਵਣ ਮਰਜੀ ਜਿੱਦਾਂ ਕਰਦੇ ਉੱਦਾਂ ਹੀ ਕਰਨਾ ਆ, ਤੁਸੀਂ ਜਿੱਦਾਂ ਸੰਗਤਾਂ ਨੂੰ ਉਪਦੇਸ਼ ਦਿੰਦੇ ਉੱਦਾਂ ਹੀ ਦੇਣਾ ਆ, ਅਸੀਂ ਥੋੜ੍ਹਾ ਗਾਂਹ ਜਾਣਾ ਹਾਲੇ। ਤੇ ਸਤਿਗੁਰੂ ਜੀ ਪਹਾੜੀ ਰਿਆਸਤਾਂ ਦੇ ਵਿੱਚ ਜਿਹੜੀਆਂ ਰਾਜਪੂਤਾਨੇ ਦੀਆਂ ਰਿਆਸਤਾਂ ਸੀ ਉਹਨਾਂ ਵਿੱਚ ਪ੍ਰਚਾਰ ਕਰਨ ਲਈ ਗਾਂਹ ਨੂੰ ਨਿਕਲ ਗਏ ਆ।
ਅੱਛਾ ਜੀ।
ਉਹਨਾਂ ਕੋਲ ਜਦੋਂ ਗਾਂਹ ਨੂੰ ਨਿਕਲ ਗਿਆ ਹੈਗੇ ਸਤਿਗੁਰੂ ਜੀ, ਤੇ ਰਾਜਾ ਦੀਪਚੰਦ ਕਹਿਲੂਰੀਆ ਸੀਗਾ।
ਅੱਛਾ ਜੀ।
ਕਿ ਮਾਖੋਵਾਲ ਪਿੰਡ ਜਿਹੜਾ ਸੀਗਾ ਉਹਦੇ ਵਿੱਚ ਨਾ ਤਾਂ ਫਸਲ ਹੁੰਦੀ ਸੀਗੀ, ਨਾ ਕੋਈ ਘਰ ਵਸਦਾ ਸੀਗਾ, ਵਸਣ ਨਹੀਂ ਦਿੰਦਾ ਘਰ।
ਅੱਛਾ ਜੀ।
ਕਿਹਾ ਜਾਂਦਾ ਸੀ ਕਿ ਉੱਥੇ ਇੱਕ ਮਾਖੋ ਨਾਂ ਦਾ ਦੈਂਤ ਰਹਿੰਦਾ ਆ, ਕੋਈ ਇਹੋ ਜਿਹੀ ਬਿਰਤੀ ਵਾਲਾ, ਜਿਹੜਾ ਉਜਾੜਾ ਹੀ ਚਾਹੁੰਦਾ ਆ, ਤੇ ਨਾ ਫਸਲਾਂ ਨੂੰ ਵੀ ਉਜਾੜ ਦਿੰਦਾ ਤੇ ਲੋਕਾਂ ਨੂੰ ਵੀ ਉਜਾੜ ਦਿੰਦਾ ਜਿਹੜੇ ਵਸਦੇ, ਤੇ ਘਰ ਕੋਈ ਟਿਕਦਾ ਨੀਗਾ।
ਅੱਛਾ ਜੀ।
ਤੇ ਉਹਨੇ ਰਾਜਾ ਦੀਪਚੰਦ ਕਲੂਰੀਆ ਨੇ ਆਖਿਆ ਵੀ ਸਤਿਗੁਰੂ ਜੀ ਤੁਸੀਂ ਕਿਰਪਾ ਕਰੋ, ਬਖਸ਼ਿਸ਼ਾਂ ਕਰੋ ਕਿ ਆਹ ਜਿਹੜਾ ਮਾਖੋਵਾਲ ਪਿੰਡ ਹੈ ਇਹਦੀ ਜ਼ਮੀਨ ਮੈਂ ਤੁਹਾਨੂੰ ਦੇਣਾ, ਤੁਸੀਂ ਇੱਥੇ ਪਿੰਡ ਵੀ ਵਸਾ ਦਿਓ ਤੇ ਇੱਥੇ ਆਪਣਾ ਟਿਕਾਣਾ ਵੀ ਕਰੋ। ਕੀਰਤਪੁਰ ਤੋਂ ਗਾਂਹ 5-7 ਮੀਲ ਗਾਂਹ ਜਾ ਕੇ, ਜਿੱਥੇ ਅੱਜ ਕੱਲ੍ਹ ਅਨੰਦਪੁਰ ਵਸਿਆ ਹੋਇਆ, ਮਾਖੋਵਾਲ ਪਿੰਡ ਸੀ ਇਹ।
ਅੱਛਾ ਜੀ।
ਤੇ ਸਤਿਗੁਰ ਨੇ ਆਖਿਆ, ਮਾਖੋਵਾਲ ਪਿੰਡ ਸੀ, ਹਾਂਜੀ, ਉਹ ਥਾਂ ਲਈ ਸਤਿਗੁਰੂ ਨੇ ਉਹ ਥਾਂ ਨੇ ਰਾਜਾ ਦੀਪ ਚੰਦ ਕਹਿਲੂਰੀਏ ਨੇ ਆਖਿਆ।
ਅੱਛਾ, ਅਨੰਦਪੁਰ ਦਾ ਪਹਿਲਾ ਨਾਮ ਮਾਖੋਵਾਲ ਸੀ। ਅੱਛਾ ਜੀ।
ਹੋਰ ਇਹਨਾਂ ਨਾਲ ਸੰਬੰਧ ਕੀ ਸੀ ਗੁਰੂ ਘਰ ਦੇ, ਆਪਾਂ ਉਹ ਵੀ ਥੋੜ੍ਹੀ ਜਿਹੀ ਗੱਲ ਸਾਂਝੀ ਕਰ ਲਈਏ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੀ ਜੇਲ੍ਹ 'ਚ ਕੈਦ ਰਹੇ ਸੀਗੇ, ਛੇਵੇਂ ਗੁਰੂ ਸਾਹਿਬਾਨ, ਤੇ ਉਦੋਂ ਆਪਾਂ ਸੁਣਿਆ ਕਿ ਜਦੋਂ ਉੱਥੋਂ ਜੇਲ੍ਹ ਤੋਂ ਰਿਹਾ ਹੋਏ, ਜਹਾਂਗੀਰ ਨਿਵਿਆ ਮਾਫੀ ਮੰਗੀ ਆ, ਤੇ ਉਹਨਾਂ ਕਿਹਾ ਵੀ ਤੁਹਾਨੂੰ ਜੇਲ੍ਹ ਤੋਂ ਛੱਡਿਆ।
ਛੇਵੇਂ ਗੁਰੂ,
ਸਤਿਗੁਰੂ ਨੇ ਕਿਹਾ ਇੱਦਾਂ ਨਹੀਂ ਹੋਣਾ, ਜਿਹੜੇ ਰਜਵਾੜੇ ਕੈਦ ਕੀਤੇ ਇਹ ਵੀ ਛੱਡੋ, ਤੇ 52 ਕੈਦ ਕੀਤੇ ਹੋਏ ਸੀ।
ਇਹ ਵੀ ਛੱਡੋ।
ਉਹਨਾਂ ਕਿਹਾ ਵੀ ਜਿਹੜਾ ਤੁਹਾਡਾ ਪੱਲਾ ਫੜ ਲਿਆ ਉਹ ਚੱਲ ਜਾਵੇ, ਫਿਰ ਤੁਸੀਂ ਕਹਿੰਦੇ ਤੁਹਾਡੇ ਸਿੱਖ ਬਣ ਗਿਆ, ਛੱਡ ਕੇ ਨਹੀਂ ਜਾਣੇ, ਗੁਰੂ ਘਰ ਦੀ ਪਿਰਤ ਆ। ਤੇ ਸਤਿਗੁਰੂ ਨੇ 52 ਕਲੀਆਂ ਵਾਲਾ ਚੋਲਾ ਸਵਾ ਕੇ ਇੱਕ ਕਣੀ ਇੱਕ ਨੂੰ ਫੜਾ ਕੇ 52 ਨੂੰ ਨਾਲ ਲੈ ਕੇ ਆਪਣੇ ਆਏ ਸੀ।
ਹਾਂਜੀ।
ਉਹ 52 ਦੇ 52 ਰਾਜੇ ਜਿਹੜੇ ਸੀਗੇ ਉਹ ਇਹਨਾਂ ਦੀਆਂ ਹਿਮਾਚਲ ਦੀਆਂ ਨੇ ਰਿਆਸਤਾਂ ਦੇ, ਸਤਲੁਜ ਤੋਂ ਪਾਰ ਦੀਆਂ ਰਿਆਸਤਾਂ ਦੇ ਰਜਵਾੜੇ ਸੀਗੇ ਵੱਖਰੇ ਵੱਖਰੇ, ਜਿਹਨੂੰ 22 ਧੜ ਦੇ ਰਾਜੇ ਵੀ ਕਿਹਾ ਜਾਂਦਾ ਸੀ। ਉਹਨਾਂ ਵਿੱਚ ਹੀ ਦੀਪ ਚੰਦ ਕਹਿਲੂਰੀਆ ਵੀ ਸੀਗਾ।
ਸੋ ਮਹਾਰਾਜ ਦਾ ਉਹਨਾਂ ਤੇ ਆਲਰੇਡੀ ਅਹਿਸਾਨ ਸੀਗਾ।
ਮਹਾਰਾਜ ਦਾ ਅਹਿਸਾਨ ਵੀ ਸੀ, ਉਹ ਗੁਰੂ ਘਰ ਦੇ ਸ਼ਰਧਾਲੂ ਵੀ ਬਣ ਚੁੱਕੇ ਹੋਏ ਸੀਗੇ। ਇਹ ਕੀਰਤਪੁਰ ਵਾਲੀ ਥਾਂ ਵੀ ਉਹਨਾਂ ਨੇ ਗੁਰੂ ਸਾਹਿਬ ਨੂੰ ਦੇਣੀ ਚਾਹੀ ਸੀ, ਗੁਰੂ ਸਾਹਿਬ ਨੇ ਮੁੱਲ ਲੈ ਕੇ ਹੀ ਵਸਾਇਆ ਸੀ ਕਿ ਗੁਰੂ ਘਰ ਦੀ ਇੱਕ ਪਿਰਤ ਰਹੀ ਆ। ਜਦੋਂ ਕੋਈ ਥਾਂ ਦੇਣੀ ਚਾਹੁੰਦਾ ਸਤਿਗੁਰੂ ਕਹਿੰਦੇ ਭਾਵੇਂ ਇੱਕ ਟਕਾ ਲਵੋ, ਰਜਿਸਟਰੀ ਸਾਡੇ ਨਾਂ ਤੇ ਕਰੋ ਪਹਿਲਾਂ, ਕਿਉਂਕਿ ਕਾਰਨ ਰਾਜਿਆਂ ਦਾ ਕੋਈ ਪਤਾ ਨਹੀਂ, ਵਸਾਹ ਨਹੀਂ ਹੈਗਾ ਕਿ ਕਦੋਂ ਇਹਨਾਂ ਨੇ ਸ਼ਰਧਾਲੂ ਬਣ ਜਾਣਾ ਤੇ ਕਦੋਂ ਵਿਰੋਧੀ ਬਣ ਜਾਣਾ।
ਬਿਲਕੁਲ। ਅਸੀਂ ਕਦੋਂ ਬਦਲ ਜਾਣ, ਕਦੋਂ ਬਦਲ ਜਾਣ। ਸਹੀ ਗੱਲ।
ਅਕਬਰ ਨੇ ਵੀ ਕਿਹਾ ਸੀ, ਜ਼ਮੀਨ ਦੇਣ ਦੀ ਗੱਲ ਕੀਤੀ ਸੀ, ਸਤਿਗੁਰ ਨੇ ਕਿਹਾ ਨਹੀਂ, ਮੁੱਲ ਲਵਾਂਗੇ ਅੰਮ੍ਰਿਤਸਰ ਲਈ।
ਹਾਂਜੀ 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 ਹਾਂਜੀ
ਇੱਦਾਂ ਹੀ ਕਰਤਾਰਪੁਰ ਦੀ ਜ਼ਮੀਨ ਵੀ ਫੌਜਦਾਰ ਜਿਹੜਾ ਜਲੰਧਰ ਦਾ ਸੀ, ਉਹਨੇ ਕਿਹਾ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੁਸੀਂ ਇੱਥੇ ਸ਼ਹਿਰ ਵਸਾਓ, ਤੇ ਸਤਿਗੁਰ ਨੇ ਕਿਹਾ ਮੁੱਲ ਲਵਾਂਗੇ ਥਾਂ। 8993 ਏਕੜ ਮੁੱਲ ਲੈ ਕੇ ਕਰਤਾਰਪੁਰ ਸ਼ਹਿਰ ਵਸਾਇਆ ਸੀ ਜਲੰਧਰ ਵਾਲਾ। ਗੁਰੂ ਨਾਨਕ ਸਾਹਿਬ ਵੀ ਕਰਤਾਰਪੁਰ ਮੁੱਲ ਲੈ ਕੇ ਵਸਾਇਆ ਸੀ।
ਹਾਂਜੀ।
ਇੱਦਾਂ ਹੀ ਜਦੋਂ ਕੀਰਤਪੁਰ ਵਸਾਉਣਾ ਸੀ, ਪੈਸੇ ਦਿੱਤੇ ਸੀ, ਬੇਸ਼ੱਕ ਉਹ ਸ਼ਰਧਾ ਵੀ ਸੀ ਉਹਨਾਂ ਨੂੰ ਥੋੜ੍ਹੇ ਲੈ ਤੇ। ਇੱਦਾਂ ਹੀ ਜਦੋਂ ਮਾਖੋਵਾਲ ਦੀ ਗੱਲ ਕਰੀ ਤੇ ਸਤਿਗੁਰ ਨੇ ਕਿਹਾ ਵੀ ਨਹੀਂ, ਸ਼ਹਿਰ ਤਾਂ ਵਸਾਉਣ ਦਾ ਸਾਡਾ ਇਰਾਦਾ ਹੈਗਾ ਆ, ਪਰ ਰਜਿਸਟਰੀ ਗੁਰੂ ਘਰ ਦੇ ਨਾਂ ਤੇ ਪਹਿਲਾਂ ਹੋਊਗੀ ਤੇ ਪੈਸੇ ਲਵਾਂਗੇ, ਪੈਸੇ ਦੇਵਾਂਗੇ ਤੁਹਾਨੂੰ, ਤੇ ਭਾਵੇਂ ਤੁਸੀਂ ਇੱਕ ਟਕਾ ਲਿਓ ਤੇ ਭਾਵੇਂ ਜਿੰਨੇ ਮਰਜ਼ੀ ਲਿਓ, ਤੇ ਰਜਿਸਟਰੀ ਹੋਣੀ ਹੈ ਪੈਸੇ ਲੈ ਕੇ।
ਭਾਜੀ, ਜਦੋਂ ਮਾਖੋਵਾਲ ਤੋਂ ਫਿਰ ਆਪਣਾ ਅਨੰਦਪੁਰ ਸਾਹਿਬ ਦੀ ਗੱਲ ਜਿਹੜੀ ਆ ਆਪਾਂ ਹੁਣ ਅਗਲੇ ਐਪੀਸੋਡ ਵਿੱਚ ਲੈ ਕੇ ਜਾਣੀ ਆ, ਕਿਉਂਕਿ ਮੈਨੂੰ ਪਤਾ ਗੱਲਬਾਤ ਲੰਬੀ ਹੋਣੀ ਆ ਔਰ ਮੈਂ ਨਹੀਂ ਤੁਹਾਨੂੰ ਚਾਹੁੰਦਾ ਕਿ ਛੋਟੀ ਕਰੋ, ਤੁਸੀਂ ਖੁੱਲ੍ਹ ਕੇ ਦੱਸੋ।
ਜੀ ਬਿਲਕੁਲ।
ਸੋ ਸਾਰੇ ਹੀ ਸੰਗਤ ਨੂੰ ਇੱਕ ਵਾਰੀ ਮਾਫੀ ਮੰਗਦੇ ਆ ਕਿ ਆਹ ਐਪੀਸੋਡ ਅਸੀਂ ਇੱਥੇ ਹੀ ਫਿਨਿਸ਼ ਕਰਾਂਗੇ। ਅਗਲੇ ਐਪੀਸੋਡ ਦੇ ਵਿੱਚ ਮੈਂ ਭਾਈ ਸਾਹਿਬ ਨਾਲ ਗੱਲਬਾਤ ਕਰੂੰਗਾ ਕਿ ਕਿਸ ਤਰ੍ਹਾਂ ਫਿਰ Guru Tegh Bahadur Ji ਮਹਾਰਾਜ ਆਪਣਾ ਕੀਰਤਪੁਰ ਸਾਹਿਬ ਤੋਂ ਅੱਗੇ ਗਏ ਔਰ ਫਿਰ ਕਿੱਦਾਂ ਉਹਨਾਂ ਨੂੰ ਆਫਰ ਹੋਈ ਅਨੰਦਪੁਰ ਸਾਹਿਬ ਦੀ ਸ਼ਹਿਰ ਵਸਾਉਣ ਦੀ। ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।